ਹੈਲੋ, ਹਾਂਜੀ, ਗੁੱਡ ਮਾਰਨਿੰਗ ਜੀ। ਇਸ ਟਾਈਮ ਸਵੇਰ ਦੇ 4:30 ਵੱਜ ਚੁੱਕੇ ਆ ਅਤੇ ਮੈਂ ਚੱਲਿਆ ਸੀ ਆਪਣੇ ਪਿੰਡ ਦੇ ਗੁਰਦੁਆਰੇ। ਇਸ ਟਾਈਮ ਹਲੇ ਕੋਈ ਕੋਈ ਜਾ ਰਿਹਾ ਵਾ ਅਤੇ ਹਲੇ 4:30 ਹੋਏ ਆ ਨਾ। ਹਲੇ ਤਾਂ ਜ਼ਿਆਦਾਤਰ 5, 5:30 ਵਜੇ ਤੱਕ ਗੁਰਦੁਆਰੇ ਜਾਂਦੇ ਨੇ ਲੋਕ, 5:30 ਵਜੇ ਤੱਕ। ਅਤੇ ਆਹ ਟਾਈਮ ਹਲੇ ਜਾਂਦੇ ਆ, ਕੋਈ ਕੋਈ ਜਾ ਰਿਹਾ ਹਲੇ। ਹਾਂਜੀ, ਚਲੋ ਮਿਲਦੇ ਹਾਂ ਜੀ ਫਿਰ। ਓਕੇ ਜੀ। ਦੇਖੋ ਜੀ, ਇਹ ਹੈ ਸਾਡਾ ਪਿੰਡ। ਸਵੇਰ ਦੇ 4:30 ਵੱਜ ਚੁੱਕੇ ਆ। ਚੱਲੀਏ ਫਿਰ ਆਪਾਂ ਗੁਰਦੁਆਰੇ। ਵਾਹਿਗੁਰੂ, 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 ਵਾਹਿਗੁਰੂ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਜਪੋ ਸਤ। ਉਹ ਸਾਹਮਣੇ ਗੁਰਦੁਆਰਾ ਆ ਗਿਆ। ਇਹ ਹੈ ਜੀ ਸਾਡੇ ਪਿੰਡ ਦਾ ਗੁਰਦੁਆਰਾ। ਪਿੰਡ ਦੇ ਗੁਰਦੁਆਰੇ ਆਪਾਂ ਆ ਗਏ ਹਾਂ। ਪੂਰੀ ਹੋਏ ਧੰਨ ਧੰਨ ਰਾਮਦਾਸ ਗੁਰੂ। ਆਪਾਂ ਪਹੁੰਚ ਗਏ ਜੀ ਗੁਰਦੁਆਰੇ, ਕਰੀਏ ਦਰਸ਼ਨ ਜਾ ਕੇ। ਓਕੇ ਜੀ, ਮਿਲਦੇ ਹਾਂ।
ਮੋਤ ਰੰਗੇ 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 ਰੋਂ ਜੀ ਜਿਵੇਂ ਵਿੱਚ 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 ਸੰਤ ਰਜੇ ਕਿਰਪਾਲ ਦੁਰਗਾ ਕਰੁਣਾ ਸੇ ਸਦਾ ਦਰ ਕਰੁਣਾ ਸੇ ਪ੍ਰਚੰਡ ਪ੍ਰਸਾਦ।
ਮੱਥਾ ਟੇਕਣ ਤੋਂ ਬਾਅਦ ਆਪਾਂ ਹੁਣ ਚੱਲੇ ਹਾਂ ਜੀ ਵਾਪਸ ਪਿੰਡ ਨੂੰ। ਸਾਡੇ ਤੋਂ ਪਿੱਛੇ ਗੁਰਦੁਆਰਾ ਹੈਗਾ, ਸਾਡੇ ਤੋਂ ਨੇੜੇ ਹੀ ਆ ਗੁਰਦੁਆਰਾ ਸਾਹਿਬ।
ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਓਏ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ, ਹੈਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜੈ ਚੰਦਰ ਦੇਵਤਾ ਜੀ ਦੀ ਜੈ। ਚੰਦਰ ਦੇਵਤਾ ਜੀ ਦੀ ਜੈ।